ਜਿਹੜਾ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਤੇ ਉਹਨਾਂ ਦਾ ਹੋਰ ਸਮਾਨ ਚੋਰੀ ਹੋਇਆ, ਉਹ ਲੱਭ ਕਿੱਥੋਂ ਰਿਹਾ? ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰੋਂ। ਮਤਲਬ 75 ਸਾਲਾਂ ਦੇ ਵਿੱਚ ਪੰਜਾਬ 'ਚ ਐਸਾ ਬਦਲਾਅ ਆਇਆ, ਵਾੜ ਹੀ ਖੇਤ ਨੂੰ ਖਾ ਰਹੀ ਹੈ। ਪਹਿਲੀ ਐਸੀ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ ਜਿਹੜੀ ਲੋਕਾਂ ਦਾ ਸਮਾਨ ਹੀ ਚੋਰੀ ਕਰ ਰਹੀ। ਹੁਣ ਕੱਲ ਨਾਭੇ 'ਚ ਜਿਹੜੀ ਸਰਕਾਰੀ ਕੋਠੀ ਹੈ, ਜਿਹੜੀ ਕਿ ਪੰਕਜ ਪੱਪੂ, ਜਿਨ੍ਹਾਂ ਦੀ ਘਰ ਵਾਲੀ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਹੈ, ਉਹਨਾਂ ਦੇ ਘਰੋਂ ਜਦੋਂ ਖੁਦਾਈ ਕੀਤੀ ਤਾਂ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਕਿਸਾਨਾਂ ਦਾ ਸਮਾਨ ਲੱਭ ਰਿਹਾ। ਔਰ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਉਹ ਕੋਠੀ ਹੈ, ਸਰਕਾਰੀ ਕੋਠੀ ਜਿਹ 'ਚੋਂ ਸਮਾਨ ਲੱਭਿਆ, ਉਹ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਸ ਪੰਕਜ ਪੱਪੂ ਨੇ ਦੱਬੀ ਹੋਈ ਹੈ। ਹੁਣ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਕਰਦਾ ਕਿ ਦੋ ਪਰਚੇ ਪੰਕਜ ਪੱਪੂ ਤੇ ਪਹਿਲਾਂ ਨੇ, ਕਿਉਂ ਨਹੀਂ ਹਲੇ ਤੱਕ ਇਸ ਲੀਡਰ ਦੀ ਗ੍ਰਿਫਤਾਰੀ ਕੀਤੀ ਗਈ? ਕੌਣ ਉਹ ਲੋਕ ਨੇ ਕਿ ਨਾਭਾ ਦੇ ਐਮਐਲਏ ਜਾਂ ਹੋਰ ਆਮ ਆਦਮੀ ਪਾਰਟੀ 'ਚ ਕਿਹੜੇ ਐਸੇ ਲੀਡਰ ਬੈਠੇ ਨੇ ਜਿਹੜੇ ਇਹਨੂੰ ਬਚਾ ਰਹੇ ਨੇ? ਔਰ ਹੁਣ ਵੀ ਜਿਹੜਾ ਇਹ ਸਮਾਨ ਇੱਥੋਂ ਲੱਭਿਆ, ਕਿਸ ਕਪੈਸਿਟੀ 'ਚ ਇਹ ਜਿਹੜੀ ਕੋਠੀ ਹੈ ਇਹਨੂੰ ਅਲਾਟ ਕੀਤੀ ਸੀ? ਕਿਉਂਕਿ ਇਹ ਕੋਠੀ ਤਾਂ ਈਓ ਕੋਲੇ ਹੈ ਤੇ ਈਓ ਦੀ ਜਵਾਬਦੇਹੀ ਵੀ ਬਰਾਬਰ ਦੀ ਹੋਣੀ ਚਾਹੀਦੀ ਹੈ ਕਿ ਉਹਨੇ ਆਪਣੀ ਸਰਕਾਰੀ ਕੋਠੀ ਦੇ ਵਿੱਚ ਕਿਉਂ ਇੱਕ ਪੋਲੀਟੀਕਲ ਬੰਦੇ ਨੂੰ ਰਹਿਣ ਦਿੱਤਾ ਤੇ ਕਿਉਂ ਚੋਰੀ ਦਾ ਜਿਹੜਾ ਸਮਾਨ ਹੈ ਉੱਥੇ ਦੱਬਿਆ ਗਿਆ।